ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ 'ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਤੇ ਲਓ ਅੱਜ ਅਸੀਂ ਹਾਜ਼ਰ ਹਾਂ ਤੁਹਾਡੀ ਕਚਹਿਰੀ 'ਚ ਫੇਰ ਨਵਾਂ ਗੀਤ ਲੈ ਕੇ ਤੇ ਨਵਾਂ ਨੁਕਤਾ ਲੈ ਕੇ। ਜਿਹੜਾ ਅੱਜ ਮੈਂ ਤੁਹਾਨੂੰ ਗੀਤ ਦੱਸਣਾ ਪਾਉਂਗੀ ਤੇ ਬਹੁਤ ਹੀ ਭਾਵੁਕ ਕਰ ਦੇਣ ਵਾਲਾ ਗੀਤ ਹੈ ਤੇ ਇੱਕ ਕੌੜਾ ਸੱਚ ਹੈ। ਤੇ ਇਸ ਗੀਤ ਨੂੰ ਤੁਸੀਂ ਜਦੋਂ ਸੁਣੋਗੇ ਤੇ ਥੋੜ੍ਹਾ ਲੰਬਾ ਹੈਗਾ, ਹੈ ਨਾ, ਤੇ ਧਿਆਨ ਨਾਲ ਸੁਣਿਓ ਤੇ ਇਹ ਅਖੀਰ ਵਿੱਚ ਜਾ ਕੇ ਪਤਾ ਲੱਗੂਗਾ ਤੁਹਾਨੂੰ ਇਹ ਸਾਰੇ ਗੀਤ ਦਾ। ਤੇ ਦੁੱਖ ਸੁੱਖ ਇੱਕ ਧੀ ਆਪਦੀ ਮਾਂ ਨੂੰ ਦੱਸ ਰਹੀ ਹੈ ਤੇ ਉਹਦੇ ਨਾਲ ਕੀ ਕਿਵੇਂ ਕਿਵੇਂ ਹੋਇਆ, ਤੇ ਇਹ ਸਮਾਜ 'ਚ ਆਮ ਵਾਪਰਦਾ। ਜਿਹੜੇ ਇਹ ਗੀਤ ਨੇ ਨਾ, ਇਹ ਸਾਡੇ ਸਮਾਜ ਦਾ ਸ਼ੀਸ਼ਾ ਨੇ। ਜਿਵੇਂ ਆਪਾਂ ਨੂੰ ਸ਼ੀਸ਼ੇ 'ਚ ਮੂੰਹ ਦਿਸਦਾ ਨਾ, ਇਹ ਗੀਤਾਂ ਰਾਹੀਂ ਵੀ ਆਪਾਂ ਨੂੰ ਸਾਰੀ ਸਮਝ ਆਉਂਦੀ ਹੈ। ਬਿਲਕੁਲ ਇਹ ਸਮਾਜ 'ਚ ਵਾਪਰ ਰਿਹਾ, ਪਰ ਪੰਜੇ ਉਂਗਲਾਂ ਇੱਕਸਾਰ ਨਹੀਂ ਹੁੰਦੀਆਂ, ਹੈ ਨਾ। ਵੀ 90% ਤਾਂ ਬਜ਼ੁਰਗਾਂ ਦਾ ਹਾਲ ਤਾਂ ਤੁਹਾਨੂੰ ਪਤਾ ਹੀ ਹੈ, ਹੈ ਨਾ। ਮਾਂ ਬਾਪ ਕੀ ਕੁਛ ਨਹੀਂ ਕਰਦਾ ਆਪਦੇ ਬੱਚਿਆਂ ਪਿੱਛੇ। ਇਹਦੇ ਵਿੱਚ ਵੀ ਇਸ ਤਰ੍ਹਾਂ ਹੀ ਦੱਸਿਆ ਹੋਇਆ ਕੁਛ ਥੋੜ੍ਹਾ ਮੋਟਾ ਹਾਲ। ਤੇ ਤੁਸੀਂ ਇੱਕ ਬੇਟੀ ਆਪਣੀ ਮਾਂ ਨੂੰ ਆਪਦੀ ਹੱਡ ਬੀਤੀ ਦੱਸ ਰਹੀ ਹੈ। ਉਹ ਕਹਿੰਦੀ ਮੈਂ ਤਾਂ ਆਪਦੀ ਹੱਡ ਬੀਤੀ ਦੱਸ ਰਹੀ ਹਾਂ ਤੈਨੂੰ ਮਾਂ, ਤੇ ਮੇਰੇ ਨਾਲ ਦੁੱਖ ਸੁੱਖ ਕਿਵੇਂ ਆਏ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਜ਼ਰੂਰ ਅਖੀਰ ਤੱਕ ਸੁਣੋਗੇ ਵੀ ਇਹ ਗੀਤ 'ਚ ਕਿੰਨੀ ਸੱਚਾਈ ਹੈ, ਵੀ ਮੈਂ ਸਹੀ ਹੋਈ ਇਹ ਤਿਆਰ ਕੀਤਾ ਗੀਤ। ਤੁਸੀਂ ਪਹਿਲਾਂ ਨਹੀਂ ਸੁਣਿਆ ਹੋਣਾ ਕਦੇ, ਤੇ ਅੱਜ ਫਿਰ ਮੇਰੇ ਕੋਲੋਂ ਹੀ ਸੁਣੋਗੇ। ਤੇ ਮੈਂ ਉਹਨਾਂ ਨੂੰ ਐਸੇ ਸ਼ਬਦਾਂ 'ਚ ਪਰੋਇਆ ਹੋਇਆ। ਤੇ ਲਓ ਤੁਸੀਂ ਇਹ ਗੀਤ ਸੁਣੋ। ਜਿਹੜਾ ਨੁਕਤਾ ਪਾਉਂਗੀ ਉਹ ਥਾਇਰਾਇਡ ਖਤਮ ਕਰੋ, ਉਹ ਵੀ ਮਾਮੂਲੀ ਹੈ, ਉਹ ਮਤਲਬ ਉਪਚਾਰ 5 ਦਿਨ ਦਾ ਹੀ ਹੈ, ਥਾਇਰਾਇਡ ਮੁੜ ਕੇ ਹੋਊ ਨਹੀਂ, ਮਹਾਂਪੁਰਸ਼ਾਂ ਨੇ ਦੱਸਿਆ ਹੋਇਆ। ਤੇ ਲਓ ਹੁਣ ਮੇਰੀ ਪਿਆਰੀ ਸਾਧ ਸੰਗਤ, ਸਾਧ ਸੰਗਤ ਹੋ ਸਾਡੀ, ਤੇ ਤੁਸੀਂ ਲਓ ਸੁਣੋ ਮੇਰਾ ਇਹ ਬਹੁਤ ਭਾਵੁਕ ਕਰਨ ਵਾਲਾ ਗੀਤ ਹੈ, ਦਿਲ ਥਾਮ ਕੇ ਸੁਣਿਓ। ਜਦੋਂ ਪਹਿਲਾਂ ਜਿਵੇਂ ਪੁੱਛਦੀ ਤੁਹਾਡੀ ਮਾਂ ਵੇ ਪੁੱਤ ਮੈਨੂੰ ਕੌਣ ਰੱਖੂਗਾ, ਉਹਦੇ ਵਿੱਚ ਵੀ ਲੋਕਾਂ ਨੇ ਬਹੁਤ ਮੈਨੂੰ ਉਹ ਕਮੈਂਟ, ਮੈਂ ਕੱਲ੍ਹ ਪੜ੍ਹੇ ਸੀ, 102 ਕਮੈਂਟ ਆਏ ਹੋਏ ਨੇ। ਤੇ ਲੋਕਾਂ ਨੇ ਬਹੁਤ ਉਹਨੂੰ ਪਿਆਰ ਨਾਲ ਸੁਣਿਆ ਤੇ ਕਹਿੰਦੇ ਵੀ ਅਸੀਂ ਤਾਂ ਇਹਨੂੰ ਸੁਣ ਕੇ ਬਹੁਤ ਭਾਵੁਕ ਹੋਏ। ਤੇ ਜਿਹੜਾ ਇਹ ਗੀਤ ਹੈ ਨਾ, ਇਹਦੇ ਵਿੱਚ ਬੱਚੇ ਬਹੁਤ ਲਾਇਕ ਹੋਏ। ਇਹਦੇ 'ਚ ਇੱਕ ਸੱਚਾਈ ਮੈਂ ਤੁਹਾਨੂੰ ਦੱਸਾਂ, ਸੰਗਰੂਰ ਬਿਰਧ ਆਸ਼ਰਮ 'ਚ ਵਿੱਚ ਹੀ ਇਹੀ ਜਿਹੜੇ ਬੱਚੇ ਇੰਨੇ ਲਾਇਕ ਬਣੇ, ਉਹਨਾਂ ਮਾਂ ਬਾਪ ਦੇ ਬੱਚੇ ਵੀ ਇੰਨੇ ਹੀ ਲਾਇਕ ਸੀ। ਤੇ ਉਹ ਹੁਣ ਬਿਰਧ ਆਸ਼ਰਮ 'ਚ ਰਹਿ ਰਹੇ ਨੇ। ਉਹ ਕਹਿੰਦੇ ਅਸੀਂ ਸੰਤਾਂ ਨੇ ਕਿਹਾ ਤੁਹਾਨੂੰ ਘਰੇ ਛੱਡ ਆਉਂਦੇ ਹਾਂ, ਉਹ ਕਹਿੰਦੇ ਅਸੀਂ ਉਹਨਾਂ ਪੁੱਤਾਂ ਦਾ ਦਰਸ਼ਨ ਨਹੀਂ ਹੁਣ ਕਰਨਾ। ਇੱਕ ਡਾਕਟਰ ਹੈ, ਇੱਕ ਵਕੀਲ ਹੈ, ਤੁਸੀਂ ਇਹ ਦੇਖ ਲਓ, ਤੇ ਇੱਕ ਉਹ ਮੰਜਕਰੀ ਥਾਣੇਦਾਰ ਹੈ। ਤੇ ਇਹਦੇ 'ਚ ਤੁਸੀਂ ਸੁਣਿਓ ਵੀ ਫਿਰ ਮੈਂ ਇਹ ਕਿਵੇਂ ਇਹਨਾਂ ਸ਼ਬਦਾਂ ਨੂੰ ਪਰੋਇਆ। ਇੱਕ ਬੇਟੀ ਫਿਰ ਆਪਣੀ ਮਾਂ ਨੂੰ ਦੱਸ ਰਹੀ ਹੈ। ਬਸ ਮਾਣੋ ਇਸ ਗੀਤ ਦਾ ਆਨੰਦ ਤੇ ਬਹੁਤ ਧਿਆਨ ਨਾਲ ਸੁਣਿਓ। ਖੂਨ ਚਿੱਟਾ ਹੋਇਆ ਨੀ ਸਭ ਲੋਕ ਰੋਂਦੇ, ਜਿਹਨੂੰ ਕਹਿੰਦੇ ਸੀ ਗੂੜਾ ਲਾਲ ਮਾਏ। ਪੰਜੇ ਉਂਗਲਾਂ ਭਾਵੇਂ ਇੱਕ ਸਾਰ ਨਹੀਂਓ, ਬਹੁਤੇ ਮਾਪਿਆਂ ਦਾ ਮੰਦਾ ਹਾਲ ਮਾਏ। ਮੈਂ ਹੱਡ ਬੀਤੀ ਦੱਸਾਂ ਨਾ ਪੋਰਾ ਕੁਫਰ ਤੋਲਾਂ, ਨਾ ਪੋਰਾ ਕੁਫਰ ਤੋਲਾਂ। ਸੁਣ ਲਈ ਤੂੰ ਲਾ ਕੇ ਧਿਆਨ ਮਾਏ। ਤੂੰ ਮੈਨੂੰ ਜਨਮ ਦਿੱਤਾ ਨੀ ਬਹੁਤਾ ਪਿਆਰ ਕੀਤਾ, ਮੇਰਾ ਹਰ ਪਲ ਰੱਖਿਆ ਖਿਆਲ ਮਾਏ। ਸੋਹਣਾ ਘਰ ਟੋਲਿਆ, ਸੋਹਣਾ ਬਰ ਟੋਲਿਆ, ਨੀ ਸੋਹਣਾ ਬਰ ਟੋਲਿਆ, ਬਰ ਟੋਲਿਆ ਹਾਣ ਪਰਵਾਨ ਮਾਏ। ਤੇਰੇ ਕੀਤੇ ਪਿਆਰ ਦਾ ਮੈਂ ਮੁੱਲ ਪਾਵਾਂ, ਨੀ ਮਾਏ ਮੁੱਲ ਪਾਵਾਂ। ਨਹੀਂ ਸਕਦੀ ਕਦੇ ਵੀ ਵਿਸਾਰ ਮਾਏ। ਦੁੱਖ ਸੁੱਖ ਮਾਪਿਆਂ ਦਾ, ਧੀਆਂ ਦਾ ਮਾਵਾਂ ਹੀ ਸੁਣਦੀਆਂ ਨੇ, ਨੀ ਮਾਏ ਸੁਣਦੀਆਂ ਨੇ। ਮੇਰਾ ਦੁੱਖ ਸੁੱਖ ਵੀ ਸੁਣ ਲਾ ਧਿਆਨ ਮਾਏ। ਕਹਿੰਦੀ ਮੇਰਾ ਦੁੱਖ ਸੁੱਖ ਵੀ ਧਿਆਨ ਲਾ ਕੇ ਸੁਣ ਲੈ ਹੁਣ ਤੂੰ ਧਿਆਨ। ਪਹਿਲਾਂ ਉਹ ਸੁੱਖ ਦੀਆਂ ਗੱਲਾਂ ਦੱਸਦੀ ਹੈ। ਚਾਰ ਪੁੱਤਰ ਜਾਏ, ਮੈਂ ਇੱਕ ਬੇਟੀ ਜਾਈ, ਸਹੁਰੇ ਘਰ ਮੈਂ ਬੜੀ ਖੁਸ਼ਹਾਲ ਮਾਏ। ਬੇਟੇ ਲਾਇਕ ਚਾਰੇ ਨੀ ਹੁਸ਼ਿਆਰ ਮਾਏ, ਪੜ੍ਹ ਲਿਖ ਬਣ ਗਏ ਸਿਰੋਂ ਸਰਦਾਰ ਮਾਏ। ਵੱਡਾ ਬੇਟਾ ਵਕੀਲ, ਦੂਜਾ ਡਾਕਟਰ ਬਣਿਆ ਨੀ, ਦੂਜਾ ਡਾਕਟਰ ਬਣਿਆ। ਤੀਜਾ ਬੇਟਾ ਬਣਿਆ ਥਾਣੇਦਾਰ ਮਾਏ। ਚੌਥਾ ਬੇਟਾ ਵੀ ਪੜ੍ਹ ਲਿਖ ਸਰਪੰਚ ਪਿੰਡ ਦਾ ਨੀ, ਸਰਪੰਚ ਪਿੰਡ ਦਾ। ਖੇਤੀ ਬਾੜੀ ਦੀ ਕਰਦਾ ਸੰਭਾਲ ਮਾਏ। ਬੇਟੀ ਵਿਆਹ ਦਿੱਤੀ ਵਸੇ ਘਰ ਆਪਦੇ ਨੀ, ਵਸੇ ਘਰ ਆਪਦੇ। ਮੇਰੇ ਵਰਗਾ ਸੁਖੀ ਨਾ ਅਹਿਲਕਾਰ ਮਾਏ। ਬੇਟੇ ਵਿਆਹ ਦਿੱਤੇ, ਮੈਂ ਪਾਣੀ ਭਰ ਪੀਤਾ ਨੀ, ਪਾਣੀ ਭਰ ਪੀਤਾ। ਮੇਰਾ ਸੁਖੀ ਵਸੇ ਸੰਸਾਰ ਮਾਏ। ਇੱਕ ਦਿਨ ਤਾਪ ਚੜ੍ਹਿਆ ਨੀ ਮੈਂ ਮਾਰਾਂ ਹੁੰਗਰਾਂ, ਨੀ ਮੈਂ ਮਾਰਾਂ ਹੁੰਗਰਾਂ। ਵੱਡੇ ਬੇਟੇ ਨੂੰ ਕਰਤੀ ਮੈਂ ਤਾਰ ਮਾਏ। ਬੇਟਾ ਛੇਤੀ ਆ ਜਾ ਵੇ, ਮੈਂ ਬਹੁਤ ਔਖੀ, ਮੈਂ ਮੈਨੂੰ ਚੜ੍ਹ ਗਿਆ ਤੇਜ਼ ਬੁਖਾਰ ਮਾਏ। ਕਿਵੇਂ ਆਵਾਂ ਨੀ ਭੋਲੀਏ ਮਾਤਾ ਮੇਰੀ, ਮੈਨੂੰ ਆ ਗਏ ਮੁਕੱਦਮੇ ਚਾਰ ਮਾਏ। ਮੇਰੇ ਮੇਜ਼ ਤੇ ਫਾਈਲਾਂ ਬੇਸ਼ੁਮਾਰ ਮਾਏ। ਦੂਜੀ ਤਾਰ ਕੀਤੀ ਨੀ ਥਾਣੇਦਾਰ ਨੂੰ ਮੈਂ, ਨੀ ਥਾਣੇਦਾਰ ਨੂੰ ਮੈਂ, ਮੈਨੂੰ ਚੜ੍ਹ ਗਿਆ ਤੇਜ਼ ਬੁਖਾਰ ਮਾਏ। ਕਿਵੇਂ ਆਵਾਂ ਨੀ ਭੋਲੀਏ ਮਾਤਾ ਮੇਰੀ, ਮੇਰੇ ਸ਼ਹਿਰ 'ਚ ਚੋਰਾਂ ਦੀ ਭਰਮਾਰ ਮਾਏ। ਤੀਜੀ ਤਾਰ ਕੀਤੀ ਨੀ ਮੈਂ ਡਾਕਟਰ ਪੁੱਤ ਨੂੰ, ਨੀ ਮੈਂ ਡਾਕਟਰ ਪੁੱਤ ਨੂੰ, ਤੇਰੀ ਮਾਤਾ ਨੂੰ ਤੇਜ਼ ਬੁਖਾਰ ਮਾਏ। ਕਿਵੇਂ ਆਵਾਂ ਨੀ ਭੋਲੀਏ ਮਾਤਾ ਮੇਰੀ, ਮੇਰੇ ਮਰੀਜ਼ਾਂ ਦੀ ਦੇਖ ਕਤਾਰ ਮਾਏ। ਕਹਿੰਦਾ ਮੇਰੇ ਤਾਂ ਮਰੀਜ਼ਾਂ ਦੀ ਕਤਾਰ ਲੱਗੀ ਪਈ ਆ, ਮੈਂ ਨਹੀਂ ਆ ਸਕਦਾ। ਚੌਥੀ ਤਾਰ ਕੀਤੀ ਖੇਤਾਂ ਵਾਲੇ ਪੁੱਤ ਨੂੰ, ਨੀ ਖੇਤਾਂ ਵਾਲੇ ਪੁੱਤ ਨੂੰ, ਤੇਰੀ ਮਾਂ ਨੂੰ ਤਾਂ ਤੇਜ਼ ਬੁਖਾਰ ਮਾਏ। ਕਿਵੇਂ ਮਾਂ ਨੀ ਭੋਲੀ ਏ ਮਾਤਾ ਮੇਰੀ, ਨੀ ਸੁਣ ਮਾਤਾ ਮੇਰੀ, ਜੀਰੀ ਪੱਕੀ ਤੇ ਬੱਦਲ ਘਨਘੋਰ ਮਾਏ। ਪੰਜਵੀਂ ਤਾਰ ਕੀਤੀ ਨੀ ਮੈਂ ਬੇਟੀ ਤਾਈਂ, ਨੀ ਮੈਂ ਬੇਟੀ ਤਾਈਂ, ਤੇਰੀ ਮਾਂ ਨੂੰ ਤਾਂ ਤੇਜ਼ ਬੁਖਾਰ ਮਾਏ। ਛੇਤੀ ਆ ਜਾ ਬੇਟੀ ਨੀ ਮੈਂ ਬਹੁਤ ਔਖੀ, ਮੇਰਾ ਚਿੱਤ ਬੜਾ ਅਵਾਇਰ ਮਾਏ। ਨਾ ਸਿਰ ਚੁੰਨੀ ਲਈ, ਨਾ ਪੈਰ ਪਾਈ ਜੁੱਤੀ, ਨਾ ਪੈਰ ਪਾਈ ਜੁੱਤੀ। ਡਾਕਟਰ ਵੈਦਾਂ ਦੀ ਟੋਲੀ ਲਿਆਈ ਨਾਲ ਮਾਏ। ਮੈਨੂੰ ਪਾਣੀ ਪਿਆਇਆ ਨੀ ਮੇਰੇ ਹੰਝੂ ਪੂੰਝੇ, ਨੀ ਮੇਰੇ ਹੰਝੂ ਪੀਂਝੇ, ਮੇਰੀ ਛਾਤੀ ਦੇ ਚਿਪ ਗਈ ਨਾਲ ਮਾਏ। ਬੇਟੀ ਕੀਤੀ ਸੰਭਾਲ ਮੇਰੀ ਤੇਰੇ ਵਾਂਗੂ, ਨੀ ਆਏ ਰੱਬ ਵਾਂਗੂ, ਮੇਰਾ ਉਤਰ ਗਿਆ ਨੀ ਬੁਖਾਰ ਮਾਏ। ਧੀ ਨੂੰ ਲੱਸੀ ਪਿਆਉਂਦੀ ਸੀ ਮੈਂ ਖੱਟੀ ਮਾਏ, ਦੁੱਧ ਪੁੱਤਾਂ ਨੂੰ ਨੇਕੜੂ ਉਬਾਲ ਮਾਏ, ਨੀ ਦੁੱਧ ਪੁੱਤਾਂ ਨੂੰ ਨੇਕੜੂ ਉਬਾਲ।
ਮਾਏ। ਖੱਟੀ ਲੱਸੀ ਲੋਕੋ ਮੇਰੇ ਕੰਮ ਆਈ, ਇਹ ਸਭ ਦੇ ਕੰਮ ਆਈ। ਦੁੱਧ ਨਿਕੜੂ ਕਰ ਗਿਆ ਉਦਾਸ ਮਾਏ। ਧੀਆਂ ਬਿਨਾਂ ਨਾ ਕਿਸੇ ਨੇ ਵੀ ਦੁੱਖ ਪੁੱਛਣਾ, ਵੇ ਲੋਕੋ ਦੁੱਖ ਪੁੱਛਣਾ। ਰਹੂ ਸਭ ਨੂੰ ਪੁੱਤਾਂ ਦੀ ਪਿਆਸ ਲੋਕੋ। ਲਓ ਜੀ, ਗੀਤ ਹੋਇਆ ਪੂਰਾ। ਤੇ ਦੱਸਿਓ ਤੁਸੀਂ, ਇਸ ਗੀਤ ਦੇ ਸਮਾਜ ਦਾ ਸ਼ੀਸ਼ਾ ਹੈ, ਵੀ ਇਹਦੇ 'ਚ ਕਿੰਨੀ ਕੁ ਸੱਚਾਈ ਹੈ, ਕੀ ਇਸ ਗੀਤ ਦੇ ਵਿੱਚ ਮੈਂ ਗਾਇਆ, ਕੀ ਇਹ ਸ਼ਬਦ ਪਰੋਏ ਨੇ, ਕਿਵੇਂ ਤੁਹਾਨੂੰ ਲੱਗਿਆ, ਜ਼ਰੂਰ ਇਹਨੂੰ ਕਮੈਂਟ ਕਰਕੇ ਦੱਸਿਓ। ਧੀ ਨੇ ਦਾ ਸੁੱਖ ਵਾਲਾ ਵੀ ਕੰਮ ਦੱਸਿਆ, ਆਪਦੀ ਮਾਂ ਨੂੰ ਦੁੱਖ ਵਾਲਾ ਵੀ ਦੱਸਿਆ। ਉਹੀ ਸੁਣਦੀਆਂ ਨੇ ਤੇ ਹੋਰ ਤਾਂ ਕੋਈ ਸੁਣਦਾ ਨਹੀਂ, ਜਾਂ ਫਿਰ ਧੀਆਂ ਸੁਣਦੀਆਂ ਨੇ। ਇੱਕ ਕੌੜੀ ਸੱਚਾਈ ਹੈ, ਪੁੱਤਾਂ ਬਿਨਾਂ ਆਪਾਂ ਨੂੰ ਸਰਦਾ ਨਹੀਂ ਵੀ, ਨਾਲੇ ਆਪਾਂ ਨੂੰ ਪਤਾ ਵੀ ਇਸ ਤਰ੍ਹਾਂ ਹੋਣਾ ਹੈ, ਪਰ ਫਿਰ ਵੀ ਕਹਿਣਾ ਵੀ ਰੱਬਾ ਪੁੱਤ ਦੇ। ਪਰ ਮੈਂ ਇਹ ਕਹਿਣੀ ਆ ਬਈ ਪੁੱਤ ਤਾਂ ਦੁੱਧ ਪੁੱਤ ਰੱਬ ਸਭ ਨੂੰ ਦੇ ਦੇ, ਧੀ ਵੀ ਨਾਲ ਜ਼ਰੂਰ ਦੇਵੇ। ਤੇ ਨਲਾਇਕ ਪੁੱਤਾਂ ਨਾਲੋਂ ਤਾਂ ਮਾਂ ਊਈਂ ਚੰਗੀ, ਕਿ ਨਹੀਂ? ਫਿਰ ਉਹਨਾਂ ਦਾ ਜਦੋਂ ਕੋਈ ਫਾਇਦਾ ਹੀ ਨਾ ਹੋਇਆ ਤੇ ਤੰਗ ਹੀ ਕਰਨਾ ਹੋਇਆ। ਤੇ ਪਰਮਾਤਮਾ, ਮੈਂ ਕਹਿੰਦਾ ਧੀਆਂ ਵੀ ਹੋਣ, ਪੁੱਤ ਵੀ ਹੋਣ। ਅੱਗੇ ਬੁੜੀਆਂ ਕਹਿੰਦੀਆਂ ਭਾਈ ਮਿੱਸਾ ਟੱਬਰ ਹੋ ਗਿਆ। ਹੁਣ ਹਰ ਕੋਈ ਕਹਿੰਦੀ ਆ ਮੁੰਡਾ ਹੋਵੇ, ਕੁੜੀ ਤਾਂ ਹੋਵੇ ਨਾ। ਪਹਿਲਾਂ ਤਾਂ ਵਿਆਹੂੰਗੀਆਂ ਕਿਹਦੇ ਨਾਲ ਉਹਨਾਂ ਨੂੰ, ਹੈ ਨਾ?
ਸਾਰੇ ਤਾਂ
ਤੇ ਵੀ ਮਤਲਬ ਸਾਰੇ ਇਕਸਾਰ ਨਹੀਂ ਹੁੰਦੇ, ਪਰ 90% ਹੁਣ ਤੁਸੀਂ ਦੇਖ ਲਓ, ਆਪਦੇ ਆਪ ਦੇਖ ਲਓ, ਆਪਦੇ ਸ਼ਹਿਰ 'ਚ ਦੇਖ ਲਓ, ਆਪਦੇ ਪਿੰਡ 'ਚ ਦੇਖ ਲਓ। ਤੇ ਪਰ ਪਰਮਾਤਮਾ ਅੱਗੇ ਪਤਾ ਨਹੀਂ ਇਸ ਟਾਈਮ ਇੱਥੇ ਕਿੰਨਾ ਕੁ ਹੈ, ਕਿਹਨੇ ਕਦੋਂ ਤੁਰ ਜਾਣਾ, ਪੁੱਤ ਨੇ ਜਾਣਾ ਕਿ ਮਾਂ ਨੇ ਜਾਣਾ ਕਿ ਕਿਹਨੇ ਜਾਣਾ। ਬਈ ਬੜੇ ਪ੍ਰੇਮ ਨਾਲ ਵੱਡੇ ਤਾਂ ਜੇ ਕੁਛ ਝਿੜਕਦੇ ਵੀ ਨੇ ਤਾਂ ਵੀ ਮਾਂ ਬਾਪ ਬੱਚਿਆਂ ਦੀ ਭਲੇ ਵਾਸਤੇ ਹੀ ਕਰਦੇ ਨੇ। ਜੇ ਮਾਂ ਨਵ੍ਹਾਉਣ ਲੱਗਦੇ ਬੱਚੇ ਦੇ, ਮਾਰਦੀ ਆ ਮੂੰਹ ਤੇ ਥੱਪੜ ਵੀ ਨਹਾਉਂਦਾ ਨਹੀਂ ਤੂੰ, ਪਤਾ ਮਾਂ ਦਾ ਉਹ ਕਿਰਪਾ ਹੁੰਦੀ ਆ ਮਾਂ ਦੀ ਕਰੁਣਾ, ਉਹਨੂੰ ਐਂ ਹੁੰਦਾ ਵੀ ਮੇਰਾ ਬੱਚਾ ਸਾਫ਼ ਸੁਥਰਾ ਹੋ ਜਾਏ, ਇਹਨੂੰ ਕੋਈ ਰੋਗ ਨਾ ਲੱਗ ਜੇ, ਕਿ ਨਹੀਂ ਕਰਦੀ ਆ ਨਾ? ਤੇ ਜੇ ਸਕੂਲ ਤੋਰਦੀ ਆ, ਉਹਨੇ ਕੀ ਲੈਣਾ ਵੀ ਇਹਦੀ ਜ਼ਿੰਦਗੀ ਬਣ ਜੇ, ਤਾਂ ਤਾਂ ਮਾਰਦੀ ਆ ਮਾਂ ਉਹਨੂੰ। ਮਾਰਨ ਨੂੰ, ਉਹਨੂੰ ਘੂਰਨ ਨੂੰ ਘੂਰ ਨਾ ਸਮਝੋ। ਅਸੀਂ ਵੱਡੇ ਤਾਂ ਹਮੇਸ਼ਾ ਸਮਝਾਉਂਦੇ ਨੇ, ਪਰ ਬੱਚੇ ਨਹੀਂ ਸਮਝਦੇ ਨਾ। ਤੇ ਪਰਮਾਤਮਾ ਕਰੇ ਸਭ ਨੂੰ ਸਦਗੁਣ ਦੇਵੇ ਪਰਮਾਤਮਾ।
ਝਿੜਕਦੀ ਵੀ ਹੈਗੀ ਹੈ, ਗਲ ਨਾਲ ਵੀ ਲਾਉਂਦੀ ਹੈਗੀ।
ਹਾਂ, ਚਲੋ ਪਰਮਾਤਮਾ ਸਭ ਨੂੰ, ਹਾਂ, ਸਭ ਨੂੰ।
ਮਾਂ ਨੂੰ ਨਹੀਂ ਪਿਆਰ ਹੁਣ ਮਿਲਦਾ ਮਾਂ ਨੂੰ।